ਲਾਈਵ ਦੀ ਟੀਮ ਅੱਜ ਪਹੁੰਚੀ ਹੋਈ ਆ ਹਲਕਾ ਰਾਏਕੋਟ ਦੇ ਪਿੰਡ ਬੁਰਜ ਹਰੀ ਸਿੰਘ ਦੇ ਵਿੱਚ। ਬੁਰਜ ਹਰੀ ਸਿੰਘ ਦੀ ਜਿਹੜੀ ਸਰਪੰਚਨੀ ਆ ਬੀਬੀ ਭੁਪਿੰਦਰ ਕੌਰ, ਜੋ ਪੰਚਾਇਤ ਭੰਗ ਹੋਣ ਤੋਂ ਪਹਿਲਾਂ ਇੱਥੇ ਪਿੰਡ ਦੇ ਵਿੱਚ ਆਪਣੀ ਬਤੌਰ ਸਰਪੰਚ ਸੇਵਾ ਨਿਭਾਉਂਦੀ ਸੀ, ਤਾਂ ਬੀਬੀ ਦੀ ਸੇਵਾ ਦੇ ਜਿਹੜੇ ਝੰਡੇ ਨੇ ਹਮੇਸ਼ਾ ਹੀ ਬੀਬੀ ਨੂੰ ਮਾਣ ਸਨਮਾਨ ਦਿੱਤਾ ਗਿਆ ਹੈ। ਹਮੇਸ਼ਾ ਹੀ ਬੀਬੀ ਨੂੰ ਮਾਣ ਸਨਮਾਨ ਦਿੱਤਾ ਗਿਆ ਐਮਪੀ ਡਾਕਟਰ ਅਮਰ ਸਿੰਘ ਦੀ ਸਟੇਜ ਤੋਂ ਕਿ ਬੀਬੀ ਭੁਪਿੰਦਰ ਕੌਰ ਇੱਕ ਨੰਬਰ ਦੀ ਸਰਪੰਚ ਹੈ। ਪਰ ਜਦੋਂ ਅੱਜ ਪਿੰਡ ਬੁਰਜ ਹਰੀ ਸਿੰਘ ਦੇ ਵਿੱਚ ਪਹੁੰਚੇ ਤਾਂ ਇਸ ਟੋਬੇ ਦੇ ਬਾਰੇ ਜਾਣਕਾਰੀ ਮਿਲੀ ਕਿ ਇਸ ਟੋਬੇ ਦਾ ਜਿਹੜਾ ਕੰਮ ਹੈ, ਬੀਬੀ ਭੁਪਿੰਦਰ ਕੌਰ ਨੇ ਆਪਣੇ ਪੰਜ ਸਾਲ ਦੇ ਕਾਰਜਕਾਲ ਦੇ ਵਿੱਚ ਇੱਕ ਵਾਰ ਵੀ ਨਹੀਂ ਕਰਵਾਇਆ। ਗੱਲ ਸੁਣਿਓ ਧਿਆਨ ਨਾਲ ਦੁਬਾਰਾ। ਟੋਬਾ ਭਰਿਆ ਪਿਆ, ਟੋਬਾ ਇੱਕ ਹੋਰ ਵੀ, ਉਹਦੇ ਵੀ ਹਾਲਾਤ ਚਿੰਤਾਜਨਕ ਨੇ। ਪੰਜ ਸਾਲ ਦੇ ਵਿੱਚ ਬੀਬੀ ਨੇ ਆਪਣੇ ਕਾਰਜਕਾਲ ਦੇ ਵਿੱਚ ਇਸ ਟੋਬੇ ਦੀ ਇੱਕ ਵਾਰ ਵੀ ਸਾਰ ਨਹੀਂ ਲਈ। ਆਓ ਤੁਹਾਨੂੰ ਪਿੰਡ ਬੁਰਜ ਹਰੀ ਸਿੰਘ ਦਾ ਇੱਕ ਹੋਰ ਦ੍ਰਿਸ਼ ਦਿਖਾਉਂਦੇ ਹਾਂ। ਜੇਕਰ ਗੱਲ ਕੀਤੀ ਜਾਵੇ ਪਿੰਡ ਬੁਰਜ ਹਰੀ ਸਿੰਘ ਦੀ, ਤਾਂ ਸਿਟੀ ਲਾਈਵ ਦੀ ਜਿਹੜੀ ਟੀਮ ਹੈ ਨੀਅਰ ਅਬਾਊਟ ਛੇ ਸਾਲ ਤੋਂ ਬੁਰਜ ਹਰੀ ਸਿੰਘ ਪਹੁੰਚ ਰਹੀ ਹੈ ਤੇ ਪਿੰਡ ਬੁਰਜ ਹਰੀ ਸਿੰਘ ਜਦੋਂ ਸਿਟੀ ਲਾਈਵ ਦੀ ਟੀਮ ਪਹੁੰਚਦੀ ਹੈ, ਜਦੋਂ ਵੀ ਪਾਣੀ ਵਾਲੀ ਟੈਂਕੀ ਦੇ ਕੋਲ ਆਂਦੀ ਹੈ, ਤਾਂ ਤੁਹਾਨੂੰ ਇੱਥੋਂ ਦੇ ਹਾਲਾਤ, ਇੱਥੇ ਜਿਹੜਾ ਮੱਛੀਆਂ ਦਾ ਛੱਪਰ ਹੈ, ਸਾਨੂੰ ਛੇ ਸਾਲ ਦੇ ਵਿੱਚ ਇਹ ਛੱਪਰ ਐਜ਼ it is ਹੀ ਦਿਖਿਆ। ਅਸੀਂ ਜਦੋਂ ਵੀ ਇੱਥੇ ਆਏ ਆ ਤਾਂ ਸਾਡੀ ਗੱਡੀ ਖੜ ਜਾਂਦੀ ਹੈ। ਜੇ ਕੋਈ ਬਾਈਕ ਦੇ ਉੱਤੇ ਹੁੰਨੇ ਆ ਤਾਂ ਬਾਈਕ ਦੇ ਉੱਤੇ ਹੋਣ ਨਾਲ ਮੈਨੂੰ ਪਹੁੰਚੇ ਉੱਪਰ ਕਰਨੇ ਪੈਂਦੇ ਆ ਕਿ ਕਿਤੇ ਮੇਰੀ ਸਲਵਾਰ ਦੇ ਪਹੁੰਚਿਆਂ ਦੇ ਉੱਤੇ ਛਿੱਟੇ ਨਾ ਪੈ ਜਾਣ। ਇਹ ਪੰਜ ਸਾਲ ਦਾ ਬੀਬੀ ਭੁਪਿੰਦਰ ਕੌਰ ਦਾ ਕਾਰਜਕਾਲ ਹੈ। ਬੀਬੀ ਦੇ ਕੀਤੇ ਹੋਏ ਕੰਮ ਨੇ, ਬੀਬੀ ਦੇ ਵਿਕਾਸ ਕੰਮ ਜਿਹੜੇ ਨੇ, ਮੂੰਹੋਂ ਬੋਲਦੀਆਂ ਤਸਵੀਰਾਂ, ਬੀਬੀ ਦੇ ਪੰਜ ਸਾਲ ਦੇ ਕੰਮਕਾਰ ਦੀਆਂ ਮੂੰਹੋਂ ਬੋਲਦੀਆਂ ਤਸਵੀਰਾਂ। ਇਹ ਤਸਵੀਰਾਂ ਨਹੀਂ ਹੈ। ਅਸੀਂ ਸਿਟੀ ਲਾਈਵ ਦੀ ਟੀਮ ਪੰਜ ਸਾਲ 'ਚ ਜਦੋਂ ਵੀ ਇੱਥੇ ਪਹੁੰਚੀ ਹੈ ਤਾਂ ਟੈਂਕੀ ਦੇ ਕੋਲ ਇਹ ਤਸਵੀਰਾਂ ਹਮੇਸ਼ਾ ਹੀ ਚੀਕ ਚੀਕ ਕੇ ਸਿਟੀ ਲਾਈਵ ਦੀ ਟੀਮ ਨੂੰ ਆਵਾਜ਼ਾਂ ਮਾਰ ਕੇ ਕਹਿੰਦੇ ਨੇ ਕਿ ਸਾਡੀ ਸਰਪੰਚਨੀ ਦੇ ਵਿਕਾਸ ਕੰਮ ਦਿਖਾਓ। ਵੇਖ ਲਓ, ਇਹ ਕੰਮ ਨੇ ਪਿਛਲੀਆਂ ਪੰਚਾਇਤਾਂ ਦੇ ਕੀਤੇ ਹੋਏ ਪਿੰਡ ਪਿੰਡ ਬੁਰਜ ਹਰੀ ਸਿੰਘ ਦੇ ਵਿੱਚ।